ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣ ਜਾ ਰਹੀ ਆ। ਘਰੇਲੂ ਪਸ਼ੂ ਆ, ਝੋਟੀ ਸੇਲ ਕਰਨੀ ਆ। ਪਹਿਲਾ ਸੂਆ ਸੂਣਾ ਝੋਟੀ ਨੇ, ਚੰਗੀ ਝੋਟੀ ਆ, ਮੀਣੀ ਝੋਟੀ ਆ, ਚੰਗੀ ਕੁਆਲਿਟੀ ਦੀ। ਆਪਾਂ ਗੱਲਬਾਤ ਕਰਾਂਗੇ ਵੀਰ ਨਾਲ, ਇਹਦੀ ਡਿਟੇਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸੋਏ ਪਸ਼ੂ ਦੋ ਟਾਈਮ ਚੋ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ। ਆਪਾਂ ਗੱਲਬਾਤ ਕਰਾਉਂਦੇ ਆ ਵੀਰ ਨਾਲ ਤੇ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ ਵਧੀਆ, ਹੋ ਠੀਕ ਠਾਕ ਜੀ?
ਇੱਕ ਹੀ ਝੋਟੀ ਸੇਲ ਕਰਨੀ ਆ?
ਹਾਂਜੀ, ਇੱਕ ਹੀ ਆ ਝੋਟੀ, ਝੋਟੀ ਆ।
ਠੀਕ ਆ, ਠੀਕ ਆ।
ਹਾਂਜੀ, ਪਹਿਲਾਂ ਐਡਰੈਸ ਆਪਣਾ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਜੀ।
ਤੇ ਐਡਰੈਸ ਦੱਸ ਦਿਓ ਵੀਰ ਜੀ ਆਪਣਾ। ਠੀਕ ਆ।
ਹਾਂਜੀ, ਤੇ ਖਿਲਚੀਆਂ ਦੇ ਕੋਲ ਹੀ ਆਪਣਾ।
ਵਪਾਰ ਕਰਦੇ ਵੀਰ ਜੀ ਕਿ?
ਨਹੀਂ, ਵਪਾਰ ਨਹੀਂ, ਆਪਣਾ ਘਰ ਦਾ ਹੀ, ਯਾਨੀ ਕਿ ਦੁੱਧ ਪਾਣੀ ਜ਼ਿਆਦਾ ਕਰੀਦਾ।
ਠੀਕ ਆ। ਦੁੱਧ ਦੁੱਧ ਦਾ।
ਹਾਂਜੀ ਹਾਂਜੀ, ਦੁੱਧ ਦਾ ਹੀ। ਹਾਂਜੀ ਹਾਂਜੀ।
ਤੇ ਇਹ ਕਿੰਨਾ ਗੱਬਣ ਆ?
ਹਾਂਜੀ, ਗੱਭਣ ਆ ਇਹ।
ਗੱਬਣ,
ਇਹਦੇ ਰਹਿੰਦੇ ਬਸ ਸੂਣ ਚ ਮੇਰੇ ਹਿਸਾਬ ਨਾਲ ਵੀਹ ਪੰਜੀ ਕੁ ਦਿਨ ਸੂਣ ਚ ਰਹਿੰਦੇ ਇਹਦੇ।
ਸੂਆ ਪਹਿਲਾ।
ਹਾਂਜੀ, ਸੂਆ ਪਹਿਲਾ ਵਾ।
ਠੀਕ ਆ,
ਬਾਕੀ ਇਹ ਹੈਗੀ ਘਰ ਦੀ ਆ, ਇਹ ਆ ਵੀ ਘਰ ਦੀ ਆਪਣੀ ਪਾਲੀ ਆ ਝੋਟੀ।
ਠੀਕ ਆ। ਨਾਮ ਦੱਸ ਦਿਓ ਜੀ ਆਪਣਾ, ਫੋਨ ਨੰਬਰ ਦੱਸ ਦਿਓ ਜੀ।
ਹਾਂਜੀ, ਨਾਮ ਮੇਰਾ ਗੁਰਨਾਮ ਸਿੰਘ ਆ ਜੀ। ਫੋਨ ਨੰਬਰ ਹੈਗਾ ਜੀ ਛਿਹੱਤਰ ਅੱਠ ਉੱਨੀ ਸਤੱਤਰ ਅੱਠ ਬੱਤੀ।
ਠੀਕ ਆ। ਪਹਿਲਾ ਸੂਆ ਸੂਣਾ ਝੋਟੀ ਨਾ।
ਹਾਂਜੀ ਹਾਂਜੀ, ਪਹਿਲਾ ਸੂਆ ਜੀ। ਬਾਕੀ ਇਹ ਆ ਵੀ ਸੋਹਣੀ ਆ, ਚੰਗੀ ਆ ਨਸਲ ਦੀ ਹੈ ਝੋਟੀ।
ਆਹ ਵੇਖੋ ਜੀ।
ਇਹਦੀ ਮਾਂ ਵੀ ਆਪਣੇ ਕੋਲ ਹੀ।
ਅੱਛਾ, ਠੀਕ ਆ।
ਹਾਂਜੀ, ਪਹਿਲਾਂ ਅਰੇ ਮਾਂ ਵੀ ਆਪਣੇ ਕੋਲ ਹੀ।
ਮਾਂ ਵੀ ਤੁਹਾਡੇ ਕੋਲ ਹੀ। ਠੀਕ ਆ ਜੀ। ਕਿ ਕਿੰਨਾ ਕੁ ਦੁੱਧ ਚਵਾਈ ਜਾਊਗੀ ਵੀਰ ਜੀ?
ਹਾਂਜੀ, ਦੁੱਧ ਵੀਰ ਜੀ ਦੇਖੋ ਹੁਣ ਪਹਿਲੇ ਸੂਏ ਆ ਵੀ ਮੈਂ ਤਾਂ ਕਹਿੰਦਾ ਚਲੋ ਦਸ ਕਿਲੋ ਚਵਾ ਦੇ, ਇੰਨਾ ਹੀ ਬਹੁਤ ਆ, ਕਿਉਂਕਿ ਦਸ ਕਿਲੋ ਵੀ ਦੁੱਧ ਬਹੁਤ ਹੁੰਦਾ।
ਠੀਕ ਆ। ਆਹ ਵੇਖੋ ਜੀ, ਹਵਾਨਾ ਚੈੱਕ ਕਰ ਲਓ।
ਹਾਂਜੀ, ਬਾਕੀ ਬਾਕੀ ਬਹਾਨਾ
ਦਿਨ ਕਿੰਨੇ ਲੈ ਜੂ ਵੀਰ ਜੀ?
ਦਿਨ ਲੈ ਹੀ ਜਾਊਗੀ ਤਕਰੀਬਨ, ਲੋ
ਕਿੰਨੇ ਕੁ ਦਿਨ ਲੈ ਜੂ? ਮੈਂ ਕਿਹਾ
ਦਿਨ ਲੈ ਹੀ ਜਾਊਗੀ ਇਹ ਤਕਰੀਬਨ ਅੱਜ ਅਗਲੇ ਦਸ ਪੰਦਰਾਂ ਦਿਨ ਹੋ ਜਾਣੇ ਪੂਰੇ।
ਠੀਕ ਆ।
ਹਾਂਜੀ, ਬਾਕੀ ਐ ਪਿਓਰ ਸੀਲ ਆ ਝੋਟੀ ਕੋਈ।
ਇਹ ਵੀਹ ਪੰਜੀ ਦਿਨ ਲੈ ਜੂ ਕਿ ਵੱਧ ਲੈ ਜੂ?
ਨਹੀਂ, ਪੰਜੀ ਕੁ ਦਿਨ ਲੈ ਜਾਊਗੀ, ਝੂਠ ਨਹੀਂ ਮਾਰਾਂਗੇ ਇੰਨਾ।
ਪੰਜੀ ਕੁ ਦਿਨ ਲੈ ਜੂ।
ਹਾਂਜੀ, ਬਾਕੀ ਇਹ ਆ ਵੀ ਝੋਟੀ ਬਹੁਤ ਸੋਹਣੀ ਆ, ਜੇ ਕੋਈ ਘਰ ਸਾਂਭਣ ਵਾਲਾ ਲੈ ਜੇ ਤੇ ਸਾਰਿਆਂ ਨੂੰ ਵਧੀਆ।
ਠੀਕ ਠੀਕ ਆ, ਠੀਕ ਆ, ਠੀਕ ਹੈ ਜੀ,
ਹਾਂਜੀ, ਬਾਕੀ ਗਾਂ ਇਹ ਆ ਵੀ ਇਸੇ ਝੋਟੀ ਆ ਵੀ ਇੱਦਾਂ ਵੀ ਮੰਨ ਲਓ ਵੀ ਡੇਢ ਲੱਖ ਦੀ ਝੋਟੀ ਹੈ ਗਾਂ।
ਠੀਕ ਆ। ਹੁਣ ਤਾਂ ਨਹੀਂ ਕਿਤੇ ਇੰਨਾ ਮੁੱਲ ਕਰਨਾ?
ਹਾਂਜੀ, ਦੂਜੀ ਨਹੀਂ, ਹੁਣ ਤੇ ਨਹੀਂ ਇੰਨਾ ਮੁੱਲ ਕਰਦੇ, ਹੁਣ ਤੇ ਹੁਣ ਦਾ ਜਾਇਜ਼ ਹੀ ਕਰਾਂਗੇ ਮੁੱਲ।
ਤੋਰੋ ਹੋਏ ਕਰਾਂ ਖੋਲ ਕੇ ਇਹਨੂੰ ਵੀਰ। ਠੀਕ ਆ ਜੀ, ਠੀਕ ਆ। ਆਹ ਵੇਖੋ ਜੀ, ਕੱਦ ਕਾਠ ਵੀ ਸੋਹਣਾ ਵਾ। ਆਹ ਵੇਖੋ, ਗੋਲ ਮੋਲ ਜੀ ਬਹੁਤ ਸੋਹਣੀ ਆ ਝੋਟੀ, ਫੇਸ ਕੁਆਲਿਟੀ ਵੀ ਚੰਗੀ ਆ, ਵੇਖ ਸਕਦੇ ਆ। ਆਹ ਵੇਖੋ, ਸਿੰਗ ਠਾਹ ਨੂੰ ਆ ਜੀ ਇਹਦੇ, ਕਰੋ ਚੈੱਕ। ਅਜੇ ਵੀਹ ਪੰਜੀ ਦਿਨ ਲੈ ਜਾਊਗੀ। ਥੋੜਾ ਜਿਹਾ ਹਨੇਰਾ ਹੋ ਗਿਆ ਵਾ। ਬਾਕੀ ਕੋਈ ਗੱਲ ਰਹਿ ਜੇ ਵੀਰ ਕੋ ਫੋਨ ਤੇ ਪੁੱਛ ਲਿਓ, ਨੰਬਰ ਆਪਾਂ ਸਕਰੀਨ ਤੇ ਦੇ ਦੇਣਾ ਜੀ। ਆਹ ਵੇਖੋ, ਬੰਦ ਇੱਥੇ ਹੀ ਵੀਰ, ਬੰਦ।
ਕਾਇਮ ਆ ਪੂਰੀ, ਲਿੱਸੀ ਲੁੱਸੀ ਨਹੀਂ ਗੀ, ਚੰਗੀ ਕੁਆਲਿਟੀ ਦੀ ਆ, ਸੋਹਣੀ ਸੁਨੱਖੀ ਪੂਰੀ ਆ ਜੀ। ਵੇਖੋ, ਦੁੱਧ ਦਸ ਬਾਰਾਂ ਕਿਲੋ ਚਵਾਈ ਜਾਊ ਕਿ ਜ਼ਿਆਦਾ ਚਵਾਜੂ ਵੀਰ ਜੀ?
ਨਹੀਂ ਵੀਰ ਜੀ, ਆਪਾਂ ਐਵੇਂ ਝੂਠ ਮਾਰੀ ਜਾਈਏ, ਚੋਣ ਅਗਲੇ ਘਰ ਬਾਰਾਂ ਚਵਾ ਦੇ, ਜਿੰਨਾ ਇਹ ਆ ਵੀ ਤੇਰਾਂ ਚਵਾ ਦੇ, ਆਪਾਂ ਦਸ ਕੁ ਲੀਟਰ ਯਾਨੀ ਕਿ ਕਹਿੰਦੇ ਆ ਵੀ ਦਸ ਲੀਟਰ ਦੁੱਧ ਬਹੁਤ ਹੁੰਦਾ।
ਹਾਂ, ਦਸ ਲੀਟਰ ਚਵਾਈ ਜਾਊਗੀ।
ਹਾਂਜੀ, ਦਸ ਤੋਂ ਪਹਿਲੇ ਸੂਏ ਐਵੇਂ ਕਹਿਣ ਨੂੰ ਚੌਦਾਂ ਵੀ ਕਹਿ ਦਈਏ, ਸੋਲਾਂ ਕਹਿ ਦਈਏ, ਗੱਲ ਜੀ ਨਹੀਂ ਬਣਦੀ ਕੋਈ, ਕਿ ਨਹੀਂ?
ਠੀਕ ਆ। ਹਾਂਜੀ ਹਾਂਜੀ ਹਾਂਜੀ। ਬਾਕੀ ਕਈ ਚਵਾ ਵੀ ਦਿੰਦੇ ਆ, ਸਾਂਭ ਚੰਗੀ ਹੋ ਜਾਏ ਤੇ ਚਵਾ ਵੀ ਸਕਦੀ ਆ।
ਨਹੀਂ, ਚਵਾ ਵੀ ਦਿੰਦੇ ਹੁਣ ਮਾਂ ਦਾ ਵੀ ਹੈਗਾ ਬਾਰਾਂ ਤੇਰਾਂ ਕਿਲੋ ਹੋ ਗਏ ਮੁੜਦੀ ਹੈ ਜੀ।
ਬਾਕੀ ਇਹ ਆ ਕਿ ਸਾਂਭ ਚੰਗੀ ਕਰ ਲੇ ਕੋਈ, ਅਜੇ ਟਾਈਮ ਹੈਗਾ ਵਾ, ਫੀਡ ਦੇ ਦੋ ਚਾਰ ਬੋਰੇ ਖਵਾ ਦੇ ਤੇ ਉੱਥੇ ਚੱਲ ਜਾਣੀ ਗੱਲ।
ਹਾਂਜੀ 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 ਸਾਂਭ ਕਰ ਲਏ, ਟਾਈਮ ਹੈਗਾ ਹਲੇ। ਸਹੀ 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 ਆ।
ਤੇ ਕਿੰਨਾ ਕਰਨਾ ਮੁੱਲ ਇਹਦਾ?
ਮੁੱਲ ਦੱਸ ਦਿਓ ਤੁਸੀਂ, ਦੱਸ ਦਿਓ ਨਾ ਨਹੀਂ, ਦੱਸ ਦਿਓ ਤੁਸੀਂ, ਕੋਈ ਨਾ, ਤੁਸੀਂ ਘਰ ਦੇ ਬੰਦੇ।
ਨਹੀਂ ਤੁਸੀਂ ਦੱਸੋ, ਤੁਹਾਡੀ ਚੀਜ਼ ਆ, ਅਸੀਂ ਕੀ ਦੱਸਣਾ ਜੀ। ਮੇਰੇ ਵੱਲੋਂ ਭਾਵੇਂ ਲੱਖ ਕਰ ਦੋ ਤੁਸੀਂ,
ਮੈਂ ਤਾਂ ਕਹਿੰਦਾ ਪਚਾਸੀ ਵਟਿਆ ਜਾਵੇ।
ਜਾਇਜ਼ ਜਿਹਾ ਕਰ ਦਈਏ ਥੋੜਾ ਜਿਹਾ।
ਹਨਾ, ਜਾਇਜ਼ ਤੁਸੀਂ ਦੱਸ ਦਿਓ ਫਿਰ।
ਦੱਸੋ ਹਿਸਾਬ ਜੇ ਨਾ, ਜਿੱਥੇ ਕਿ ਦੇਣੀ ਉੱਥੇ ਗੱਲ ਕਰੋ।
ਨਹੀਂ, ਤੁਸੀਂ ਦੱਸ ਦਿਓ ਜਾਇਜ਼, ਕੋਈ ਨਾ, ਤੁਸੀਂ ਘਰ ਦੇ ਬੰਦੇ।
ਮੈਂ ਤਾਂ ਕਹਿੰਦਾ ਫਿਰ ਪੰਜਾਹ ਹਜ਼ਾਰ ਦੀ ਦੇ ਦੋ।
ਨਹੀਂ, ਇਹਨਾਂ ਨੂੰ ਨਾ ਡਾਂਸ ਸੁੱਟੋ।
ਜੇ ਲੱਖ ਕਹਿਤਾ ਤਾਂ ਵੀ ਨਹੀਂ ਮੰਨਿਆ, ਜੇ ਪੰਜਾਹ ਕਹਿਤਾ ਤਾਂ ਵੀ ਨਹੀਂ ਮੰਨਿਆ।
ਸਹੀ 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 ਆ। ਚਲੋ ਇਹ ਆ ਵੀ
ਛੋੜ ਛੋੜ ਕਿੰਨੀ ਕਰੋਗੇ?
ਛੋੜ ਮੈਂ ਨਾ ਅੱਸੀ ਦੀ ਦੇ ਦਈਏ ਫਿਰ।
ਅੱਛੀ ਤਾਂ ਛੋੜ ਕਰ ਦਿਓ ਮੌਕੇ ਤੇ।
ਹਾਂ, ਥੋੜਾ ਬੜਾ ਮਾਨ ਤਾਨ ਕਰ ਦਾਂਗੇ।
ਪਝੱਤਰ ਦੀ ਨਾ ਕਰ ਦਈਏ ਪੂਰੇ ਦੀ,
ਨਹੀਂ, ਜ਼ਿਆਦਾ ਨਾ ਕਰੋ ਤੁਸੀਂ ਵੀ, ਹਾਂ ਨਾ ਹੀ। ਚਲੋ ਜੇ ਤੁਸੀਂ ਕਹਿ ਤਾ ਵਾ ਠੀਕ ਹੈ ਜੋ। ਹਾਂ ਹਾਂ, ਛੋੜ ਕੋਈ ਨਾ ਜੋ ਵੀ।
ਛੋੜ ਕਰ ਦਿਓ ਮੌਕੇ ਤੇ ਹਨਾ। ਝੋਟੀ ਸੋਹਣੀ ਸੁਨੱਖੀ ਪੂਰੀ ਆ, ਕਮੀ ਪੇਸ਼ੀ ਕੋਈ ਨਹੀਂ, ਪਿੱਛੇ ਪੁੱਛੇ ਦੀ ਤੇ ਥਣਾ ਥੁਣਾ ਦੀ ਕੋਈ ਗਰੰਟੀ ਹੈ ਪੂਰੀ?
ਬਾਕੀ ਕਮੀ ਪੇਸ਼ੀ ਕੋਈ, ਹਾਂ ਉਹ ਗਰੰਟੀ ਆ, ਭਾਵੇਂ ਥਣ ਦੇ ਤੁਸੀਂ ਇਦਾਂ ਵੀ ਹੁਣੇ।
ਨਹੀਂ, ਆਪੇ ਆ ਕੇ ਚੈੱਕ ਕਰੇ ਅਗਲਾ। ਇਦਾਂ ਕੀ ਤੁਸੀਂ ਧਾਰਾਂ ਕੀ ਮਾਰਨੀਆਂ, ਧਾਰਾਂ ਨਾ ਮਾਰਿਓ।
ਹਾਂ, ਬਾਕੀ ਇਹ ਆ ਵੀ ਨਹੀਂ, ਧਾਰਾਂ ਨਹੀਂ ਮਾਰਨੀਆਂ, ਬਾਕੀ ਐ ਸੀਲ ਆ, ਜਿੱਦਾਂ ਮਰਜ਼ੀ ਚੋ, ਹਾਂ ਸੀਲ ਚੰਗੀ ਆ।
ਹਾਂਜੀ ਹਾਂਜੀ, ਸੀਲ ਸੂਲ ਚੰਗੀ ਸੋਹਣੀ ਆ। ਆਹ ਵੇਖੋ ਜੀ, ਹਵਾਨਾ ਵੀ ਸੋਹਣਾ ਤਿਆਰ ਕਰ ਜਾਣਾ ਵਾ। ਬਾਕੀ ਸਾਂਭ ਦੀ ਘਾਟ ਆ ਇਹਨੂੰ, ਉੱਤੋਂ ਕਾਇਮ ਆ ਤੇ ਖੁਰਾਕ ਚਾਰ ਦੋ, ਦੁੱਧ ਸੋਹਣਾ ਚਵਾਊਗੀ।
ਹਾਂਜੀ।
ਠੀਕ ਆ, ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਨਾ ਜੀ, ਬਾਕੀ ਆਪਣੀ ਜਿੰਨੇ ਵੀ ਖਾਣੀ ਹੈ ਕੋਈ ਇਹ ਪੂਰੀ ਚੈੱਕ ਪਾਸ ਕਰਕੇ ਕੋਈ ਲੈ ਕੇ ਜਾਵੇ, ਤਸੱਲੀ ਕਰਕੇ, ਕੋਈ ਗੱਲਬਾਤ ਨਹੀਂ।
ਤਸੱਲੀ ਕਰ ਲਈ ਹਨਾ। ਠੀਕ ਠੀਕ ਆ।
ਬਾਕੀ ਜਿੰਨੇ ਵੀ ਕਰਨਾ।
ਬਾਕੀ ਵੀਰ ਕੋ ਸਾਰੇ ਹੀ ਦੁੱਧ ਵਾਲੇ ਡੰਗਰ ਆ, ਹੋਰ ਵੀ ਡੰਗਰ ਹੈਗੇ ਆ, ਆ ਕੇ ਵੇਖ ਲਿਓ। ਜੇ ਕੋਈ ਵੇਚਣਾ ਹੈ ਤਾਂ ਵੀ ਗੱਲਬਾਤ ਕਰ ਲਿਓ। ਵੀਡੀਓ ਨੂੰ ਕਰਦੇ ਸ਼ੇਅਰ ਜੀ, ਧੰਨਵਾਦ।